ਜੀ ਗੁੱਲੀ ਡੰਡਾ ਦਾ ਇੱਕ ਰੁਪਈਆ ਨਹੀਂ ਖਰਚਿਆ ਜੀ ਮੈਂ ਤਿੰਨ ਸਾਲਾਂ 'ਚ, ਯਾਨੀ ਮੈਂ ਟੂ।
ਠੀਕ। ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਪਰਾਲੀ ਪ੍ਰਬੰਧਨ ਦੇ ਵਿੱਚ ਬਹੁਤ ਸਾਰੇ ਸਵਾਲ ਇਹ ਆ ਰਹੇ ਸੀ ਵੀ ਜਿਹੜੇ ਸੀਮਤ ਛੋਟੇ ਮਾਰਜਨਲ ਕਿਸਾਨ ਨੇ, ਜਿਨ੍ਹਾਂ ਕੋਲ ਵੱਡੇ ਸੰਦ ਟਰੈਕਟਰ ਨਹੀਂ ਹੈ, ਉਹਨਾਂ ਲਈ ਕਣਕ ਦੀ ਬਿਜਾਈ ਜਾਂ ਪਰਾਲੀ ਦਾ ਪ੍ਰਬੰਧਨ ਕਿਵੇਂ ਹੋਏ, ਉਹਦੇ ਬਾਬਤ ਅੱਜ ਆਪਾਂ ਗੱਲਬਾਤ ਕਰਨੀ ਹੈ। ਮੇਰੇ ਨਾਲ ਸਾਡੇ ਗਾਹਵਧੂ ਕਿਸਾਨ ਅਜੀਤ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਤੁਹਾਡਾ ਜੀ ਸਾਡੇ YouTube channel ਤੇ ਸਵਾਗਤ ਕਰਦਾ ਤੇ ਸਰੋਤਿਆਂ ਨੂੰ ਮੈਂ ਦੱਸਦਾ ਵੀ ਲਗਾਤਾਰ ਕਈ ਸਾਲਾਂ ਤੋਂ ਜਿੱਥੇ ਮਲਚਿੰਗ ਵਿਧੀ ਰਾਹੀਂ ਅਜੀਤ ਜੀ ਕਣਕ ਦੀ ਬਿਜਾਈ ਕਰਦੇ ਆ, ਤੇ ਜੈਵਿਕ ਖੇਤੀ ਦੇ ਵਿੱਚ ਵੀ ਇਹਨਾਂ ਨੇ ਕਾਫੀ ਜ਼ਿਆਦਾ ਹੰਬਲਾ ਮਾਰਿਆ ਤੇ ਲਗਾਤਾਰ ਆਰਗੈਨਿਕ ਫਾਰਮਿੰਗ 'ਚ ਵੀ ਕੰਮ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਅਜੀਤ ਜੀ, ਸਾਰਿਆਂ ਨਾਲੋਂ ਪਹਿਲਾ ਸਵਾਲ ਮੇਰਾ ਇਹ ਆ ਵੀ ਤੁਸੀਂ ਮਲਚਿੰਗ ਵਿਧੀ ਕਿਵੇਂ ਅਪਣਾਈ?
ਮਲਚਿੰਗ ਵਿਧੀ ਅਪਣਾਉਣ ਦਾ ਸਭ ਤੋਂ ਵੱਡਾ ਰੀਜ਼ਨ ਸੀਗਾ ਜੀ ਆਪਣਾ ਖਰਚੇ ਘਟਾਉਣਾ ਜੀ।
ਅੱਛਾ ਜੀ।
ਹਾਂਜੀ, ਅਤੇ ਕਿਉਂਕਿ ਜਿਉਂ-ਜਿਉਂ YouTube 'ਤੇ ਕਈ ਵਾਰ ਆਪਾਂ ਵੀਡੀਓਜ਼ ਦੇਖਦੇ ਹਾਂ, ਉਹਦੇ ਵਿੱਚ ਪਤਾ ਲੱਗਿਆ ਵੀ ਇੱਦਾਂ ਵੀ ਕਣਕ ਬੀਜੀ ਜਾ ਸਕਦੀ ਆ।
ਜੀ।
ਪਹਿਲੇ ਸਾਲ ਮੈਂ ਇੱਕ ਕਿੱਲੇ ਦਾ ਟਰਾਇਲ ਕੀਤਾ, ਬਹੁਤ ਕਾਮਯਾਬ ਰਿਹਾ ਜੀ।
ਹੂੰ।
ਉਹ ਤੋਂ ਨੈਕਸਟ ਟਾਈਮ ਫਿਰ ਮੁੜ ਕੇ ਆਪਾਂ ਪਿੱਛੇ ਦੇਖਿਆ ਨਹੀਂ ਜੀ, ਸਾਰੀ ਕਣਕ ਮਲਚਿੰਗ ਨਾਲ ਬੀਜ।
ਤੇ ਤੇ ਜੇ ਮੈਂ ਪਿਛਲੇ ਹਾੜੀ ਦੇ ਸੀਜ਼ਨ ਦੀ ਗੱਲ ਕਰਾਂ ਤਾਂ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਵੀ ਕਿੰਨਾ ਰਕਬਾ ਲਾਇਆ ਮਲਚਿੰਗ ਵਿਧੀ ਨੇ?
ਆਪਣੇ ਕੋਲ ਹੈਗਾ ਸੀ ਜੀ ਅਰਾਊਂਡ ਸਾਢੇ ਦਸ ਕਿੱਲੇ ਸੀਗੇ ਜੀ ਮਲਚਿੰਗ ਵਿਧੀ ਦੇ ਨਾਲ ਜਿਹੜਾ ਬੀਜਿਆ ਆਪਾਂ, ਅਤੇ ਬਹੁਤ ਵਧੀਆ ਝਾੜ ਰਿਹਾ ਜੀ ਆਪਣੇ ਉਹਦੇ ਵਿੱਚ।
ਅੱਛਾ ਜੀ। ਤੇ ਕਿਹੜੇ ਨੁਕਤੇ, ਜ਼ਰੂਰੀ ਨੁਕਤੇ ਤੁਸੀਂ ਸਟਾਰਟਿੰਗ ਦੇ ਵਿੱਚ ਸਾਡੇ ਕਿਸਾਨਾਂ ਨਾਲ ਸਾਂਝੇ ਕਰੋ ਵੀ ਮਲਚਿੰਗ ਵਿਧੀ ਕਾਮਯਾਬ ਰਹੇ?
ਸਭ ਤੋਂ ਵੱਡਾ ਨੁਕਤਾ ਇਹ ਹੈ ਜੀ, ਆਪਾਂ ਥੋੜ੍ਹੀ ਇਹਨੂੰ ਜਦੋਂ ਮੌਸਮ ਠੰਡਾ ਹੋ ਜਾਵੇ, ਜਿਵੇਂ ਨਵੰਬਰ ਦੇ ਵਿੱਚ ਜਾ ਕੇ ਜ਼ਰੂਰ ਬੀਜੀਏ, ਨਾ ਕਰੀਏ ਨਵੰਬਰ 'ਚ ਪਹਿਲੇ ਹਫ਼ਤੇ ਮੈਂ ਬਿਜਾਈ ਸ਼ੁਰੂ, ਕਿਉਂਕਿ ਇਸ ਵਾਰ ਮੌਸਮ ਸਹੀ ਆ, ਆਪਾਂ ਸ਼ੁਰੂ ਕਰ ਸਕਦੇ ਹਾਂ ਆਪਣੀ ਇੱਕ ਨਵੰਬਰ ਤੋਂ ਬਿਜਾਈ।
ਵੀ ਅਕਤੂਬਰ ਦੇ ਮਹੀਨੇ ਬਿਜਾਈ ਨਾ ਕਰੀਏ। ਹਾਂ, ਇੱਥੇ ਮੈਂ ਕਿਸਾਨ ਵੀਰੋ ਇਹ ਦੱਸ ਦਿਆਂ ਵੀ ਇਹਦੇ 'ਚ ਕੋਈ ਗਿੱਲ ਸਾਂਭਣ ਵਾਲੀ ਸਮੱਸਿਆ ਆਪਾਂ ਨੂੰ ਹੈ ਨਹੀਂ।
ਨਹੀਂ ਜੀ, ਸਭ ਤੋਂ ਬਿਲਕੁਲ ਜੀ, ਹਾਂਜੀ, ਸਭ ਤੋਂ ਵੱਡਾ ਪੁਆਇੰਟ ਹੈ ਜੀ, ਖੇਤ ਬਿਲਕੁਲ ਸੁੱਕਾ ਚਾਹੀਦਾ ਜੀ।
ਆਪਾਂ ਨੂੰ ਸੁੱਕਾ ਖੇਤ ਚਾਹੀਦਾ, ਉਹ ਲੇਟ ਕਰ ਲਈਏ ਆਪਾਂ, ਕੋਈ ਗੱਲ ਨਹੀਂ ਹੈ, ਹਨਾ। ਹਾਂ ਬਿਲਕੁਲ,
ਜਿੰਨਾ ਖੇਤ ਸੁੱਕਾ ਹੋਊਗਾ ਉਨੀ ਆਪਾਂ ਨੂੰ ਪ੍ਰੋਬਲਮਸ ਘੱਟ ਆਉਣੀਆਂ ਨੇ ਜੀ।
ਜਰਮੀਨੇਸ਼ਨ ਵਧੀਆ ਹੋ ਗਈ ਹੋਣੀ ਆ।
ਹਾਂਜੀ ਹਾਂ,
ਤੇ ਕਿਸਾਨ ਦੋਸਤੋ, ਪਹਿਲਾ ਸਟੈਪ ਇਹ ਆ। ਦੂਜਾ ਕੋਈ ਕਿਆਰਿਆਂ ਵਾਲੀ ਗੱਲ ਵੀ ਪਾਣੀ ਜ਼ਿਆਦਾ ਨਾ ਲੱਗੇ।
ਹਾਂਜੀ, ਕਿਆਰਾ ਜੀ ਆਪਣੇ ਕੋਲ ਖੇਤ ਤਾਂ ਬਿਲਕੁਲ ਸਿੱਧੇ ਹੁੰਦੇ ਨੇ, ਜਿਵੇਂ ਆਪਣੇ ਜੀਰੀ ਵਾਲੇ ਵਾਹਣ ਨੇ।
ਹੂੰ ਜੀ,
ਅੱਧੇ ਕਿੱਲੇ ਦਾ, ਯਾਨੀ ਅੱਧੋ ਵੱਡਾ ਕਿਆਰਾ ਨਾ ਕਰਿਓ, ਅੱਧੇ ਕਿੱਲੇ ਦਾ ਕਿਆਰਾ ਬਹੁਤ ਹੁੰਦਾ ਜੀ। ਜੇ ਤੁਸੀਂ ਛੋਟਾ ਵੀ ਕਰਨਾ ਚਾਹੁੰਦੇ ਤਾਂ ਕਰ ਸਕਦੇ, ਪਰ ਅੱਧੇ ਕਿੱਲੇ ਦਾ ਕਿਆਰਾ ਰੱਖਿਓ, ਇਹ ਤੋਂ ਇਹ ਤੋਂ ਵੱਡਾ ਨਾ ਕਰਿਓ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਪ੍ਰੋਸੈਸ ਕਿਵੇਂ ਹੈ, ਤੁਸੀਂ ਦੱਸੋ ਮਾੜਾ ਜਿਹਾ ਵੀ ਬਿਜਾਈ ਕਿਵੇਂ ਕੀਤੀ?
ਪ੍ਰੋਸੈਸ ਇਹ ਹੈ ਜੀ ਬਿਜਾਈ ਜਦੋਂ ਆਪਾਂ, ਮੈਂ ਕੀ ਕਰਦਾ, ਮੈਂ ਜਦੋਂ ਡਾਈ ਦਾ ਛਿੱਟਾ ਮਾਰ ਲੈਂਦੇ ਥੱਲੇ, ਜਿਵੇਂ ਆਪਾਂ ਜਿੰਨੀ ਡਾਈ ਪਾਉਣੀ ਕਿੱਲੇ ਦੀ, ਅਤੇ ਉਹ ਤੋਂ ਬਾਅਦ ਆਪਣਾ ਛਿੱਟਾ ਮਾਰ ਕੇ ਕਣਕ ਦਾ, ਅਤੇ ਅਤੇ ਪਲੱਸ ਮੈਂ ਚਾਲੀ ਕਿਲੋ ਬੀਜ ਯੂਜ਼ ਕਰਦਾ ਜੀ ਕਿੱਲੇ ਦਾ।
ਜੀ। ਠੀਕ ਹੈ,
ਅਤੇ ਇੱਕ ਧਿਆਨ ਜ਼ਰੂਰ ਰੱਖਿਓ ਜੀ ਆਪਣਾ, ਜਦੋਂ ਆਪਾਂ ਹੁਣ ਇੱਕ ਅੱਧੇ ਕਿੱਲਾ ਆਪਾਂ ਬੀਜ ਲਿਆ ਜੀ, ਅੱਧਾ ਕਿੱਲੇ ਨੂੰ ਪਾਣੀ ਇੱਕ ਵਾਰ 'ਚ ਜਾਣਾ ਚਾਹੀਦਾ ਜੀ। ਉਸ ਹਿਸਾਬ ਨਾਲ ਕਿਆਰਾ ਛੋਟਾ ਰੱਖਿਓ, ਜਿੱਦਾਂ ਤੁਹਾਡੀ ਮੋਟਰ ਦਾ ਵੀ ਥੋੜ੍ਹਾ ਅੱਧਾ ਕਿੱਲਾ ਇੱਕ ਵਾਰ 'ਚ ਭਰ ਦੇਵੇ ਜੀ, ਉਹ ਦੂਹਰਾ ਪਾਣੀ ਲੱਗਣਾ ਚਾਹੀਦਾ ਬੀਜ ਨੂੰ।
ਬਿਲਕੁਲ। ਤੇ ਅਗਲਾ ਜਿਹੜਾ ਸਵਾਲ ਹੈ, ਚਲੋ ਇਹ ਤਾਂ ਹੋ ਗਈ ਵੀ ਡੀ ਏ ਪੀ ਜਿੰਨਾ ਕੁ ਰਿਕਮੈਂਡਡ ਪੀ ਏ ਯੂ ਕਰਦੀ ਹੈ ਪਚਵੰਜਾ ਤੋਂ ਸੱਠ ਕਿਲੋ ਪ੍ਰਤੀ ਏਕੜ, ਚਾਲੀ ਤੋਂ ਪੰਤਾਲੀ ਕਿਲੋ ਬੀਜ ਦਾ ਛਿੱਟਾ ਦੇ ਲਿਆ, ਕਿਆਰੇ ਦੀ ਵੀ ਗੱਲ ਹੋ ਗਈ।
ਹਾਂਜੀ ਹਾਂ,
ਅਗਲਾ ਜਿਹੜਾ ਮੇਰਾ ਸਵਾਲ ਇਹ ਆ ਵੀ ਗੁੱਲੀ ਡੰਡੇ ਦੀ ਕਿੰਨੀ ਕੁ ਸਮੱਸਿਆ ਆਉਂਦੀ ਹੈ ਤੇ ਐਸ ਐਮ ਐਸ ਦਾ ਕੀ ਰੋਲ ਹੈ?
ਹਾਂ, ਗੁੱਲੀ ਡੰਡੇ ਵਾਲੀ ਸਮੱਸਿਆ ਤਾਂ ਬਿਲਕੁਲ ਹੀ ਨਹੀਂ ਆਉਂਦੀ ਜੇ ਤੁਹਾਡੀ ਮਲਚਿੰਗ ਪ੍ਰੋਪਰ। ਤੇ ਆਪਣਾ ਗੁੱਲੀ ਡੰਡਾ ਕਹਿਣਾ ਤਾਂ ਗੁੱਲੀ ਡੰਡਾ ਆਉਂਦਾ ਹੀ ਨਹੀਂ ਜੀ ਜਿੱਥੇ ਮਲਚਿੰਗ ਹੋਈ ਹੈ, ਮਤਲਬ ਹੀ ਨਹੀਂ ਗੁੱਲੀ ਡੰਡਾ ਆ ਜਾਊਗਾ।
ਪਰ ਪਰ ਐਂ ਜੇ ਐਸ ਐਮ ਐਸ ਚਲੋ ਯੂਨੀਵਰਸਿਟੀ ਕਹਿੰਦੀ ਹੈ ਸਾਡੀ ਵੀ ਲਾਓ, ਜੇ ਨਹੀਂ ਲਾਵਾਂਗੇ ਫਿਰ ਥੋੜ੍ਹਾ ਜਿਹਾ ਤੰਗਲੀ ਚੱਕਣੀ ਪੈਣੀ ਹੈ, ਖਿਲਾਰਨੀ ਪੈਣੀ ਆ।
ਹਾਂਜੀ, ਕੋਈ ਜ਼ਿਆਦਾ ਲੋੜ ਨਹੀਂ ਜੀ, ਕਿਉਂਕਿ ਮੇਰੇ ਹਿਸਾਬ ਨਾਲ ਮੈਂ ਤਾਂ ਕਦੇ ਖਿਲਾਰੀ ਨਹੀਂ ਜੀ, ਅਤੇ ਮੇਰਾ ਮਲਚਰ ਵੀ ਪ੍ਰੋਪਰ, ਕਿਉਂਕਿ ਉਦੋਂ ਥੋੜ੍ਹੀ ਜਿਹੀ ਜਦ ਤੱਕ ਆਪਾਂ ਕਣਕ ਬੀਜਣੀ ਉਹਨੇ ਸੁੱਕ ਜਾਣਾ ਜੀ ਪਰਾਲੀ ਨੇ।
ਠੀਕ ਹੈ। ਸੋ ਕਿਸਾਨ ਦੋਸਤੋ ਦੇਖੋ, ਜੇ ਗੁੱਲੀ ਡੰਡਾ ਨਹੀਂ ਹੁੰਦਾ ਤਾਂ ਬਹੁਤ ਜ਼ਿਆਦਾ ਸਾਡੇ ਖਰਚੇ ਘਟ ਜਾਂਦੇ ਨੇ, ਸਮੱਸਿਆਵਾਂ ਹੀ ਘਟ ਗਈਆਂ ਜਦੋਂ ਗੁੱਲੀ ਡੰਡਾ ਨਹੀਂ ਹੋਇਆ ਕਣਕ 'ਚ ਨੇ।
ਹਾਂਜੀ, ਐਗਜ਼ੈਕਟਲੀ। ਕਈ ਵਾਰ ਆਪਾਂ ਨੂੰ ਜਾਣੀ ਥੋੜ੍ਹੀ ਚੌੜੇ ਪੱਤਿਆਂ ਵਾਲੀ ਪ੍ਰੋਬਲਮ ਆ ਜਾਂਦੀ ਮਾੜੀ ਮੋਟੀ ਕਦੇ, ਜੋ ਤੁਹਾਡੇ ਖੇਤ 'ਚ ਵੱਧਦਾ।
ਉਹ ਚਲੋ ਉਹ ਆਪਾਂ ਤੀਹ ਤੀਹ ਪੈਂਤੀ ਦਿਨਾਂ ਤੋਂ ਬਾਅਦ ਦੋ ਸੌ ਚਾਲੀ ਪਚਵੰਜਾ ਦਿਨ ਤੋਂ ਪਹਿਲਾਂ ਇੱਕ ਕਰ ਲਈਏ ਪਾਈ ਅੱਗੇ।
ਹਾਂਜੀ ਹਾਂ, ਟੂ ਫੋਰਟੀ ਤੋਂ ਲਗਾ ਲਓ, ਤੁਹਾਡੀ ਮਰਜ਼ੀ। ਹਾਂਜੀ ਹਾਂਜੀ। ਗੁੱਲੀ ਡੰਡੇ ਦੀ ਪ੍ਰੋਬਲਮ ਬਿਲਕੁਲ ਹੀ ਨਹੀਂ ਆਊਗੀ ਜੀ ਤੁਹਾਨੂੰ, ਇਹ ਗਰੰਟਡ ਆ ਜੀ ਇਹ ਚੀਜ਼।
ਅੱਛਾ, ਅਗਲਾ ਮੇਰਾ ਸਵਾਲ, ਓਵਰਆਲ ਖਰਚੇ ਕਿੰਨੇ ਘਟੇ ਫਿਰ? ਬਿਜਾਈ ਦਾ ਖਰਚਾ ਘਟ ਰਿਹਾ ਤੇ ਕਿੰਨੇ ਕੁ ਖਰਚ ਤੁਸੀਂ ਸਰਫੇਸ ਸੀਡਰ ਵੀ ਵਰਤਿਆ ਕਿ ਮਲਚਰ ਫੇਰਦੇ ਹੋ?
ਐਕਚੁਅਲੀ ਮੈਂ ਸ਼ੁਰੂ ਤੋਂ ਮਲਚਰ ਹੀ ਵਰਤਿਆ, ਕਿਉਂਕਿ ਮਲਚਰ ਨਾਲ ਇੱਕ ਤਾਂ ਖੇਤ ਵਧੀਆ ਲੱਗਣ ਲੱਗ ਜਾਂਦਾ, ਅਤੇ ਜਦੋਂ ਕਣਕ ਜੰਮਦੀ ਇੱਕ ਸਾਰ ਦੀਂਦੀ ਆਪਾਂ ਨੂੰ ਜੰਮੀ ਹੋਈ, ਜਿੱਥੇ ਘੱਟ ਵੱਧ ਜੰਮੀ ਆਪਾਂ ਦੁਬਾਰਾ ਬੀਜ ਪਾ ਕੇ ਉਹਨੂੰ ਦੁਬਾਰਾ ਢੱਕ ਸਕਦੇ ਹਾਂ।
ਠੀਕ ਹੈ ਜੀ। ਹੂੰ ਠੀਕ ਹੈ,
ਅਤੇ ਆਪਣਾ ਨੈਕਸਟ ਸਟੈਪ ਹੁੰਦਾ ਜੀ ਪਾਣੀ ਦਾ ਪ੍ਰਬੰਧਨ ਜੀ।
ਠੀਕ ਹੈ,
ਪਾਣੀ ਇਹਨੂੰ ਉਦੋਂ ਹੀ ਲਾਉਣਾ ਜੀ ਜਦੋਂ ਆਪਣੇ ਬਿਲਕੁਲ ਥੱਲੇ ਥਾਂ ਸੁੱਕ ਗਈ। ਇਹਨੂੰ ਪਾਣੀ ਦੂਹਰਾ ਜਾਂ ਦੂਜਾ ਪਾਣੀ ਲੱਗਣਾ, ਉਹ ਬਹੁਤ ਧਿਆਨ ਨਾਲ ਲਾਉਣਾ ਜੀ। ਉਹ ਮੇਰੇ ਜਦੋਂ ਮੈਂ ਪਾਣੀ ਲਾਉਂਦਾ, ਮੈਂ ਚਾਲੀ ਪੰਤਾਲੀ ਦਿਨ ਤੋਂ ਬਾਅਦ ਹੀ ਪਾਣੀ ਲਾਇਆ ਕਰਨਾ।
ਓਕੇ, ਠੀਕ ਹੈ।
ਹਾਂਜੀ,
ਤੇ ਓਵਰਆਲ ਜੇ ਮੈਂ ਖਰਚਿਆਂ ਦੀ ਗੱਲ ਕਰਾਂ ਵੀ ਕਿੰਨੇ ਘਟ ਗਏ?
ਖਰਚੇ ਬਹੁਤ ਘੱਟ ਨੇ ਜੀ। ਮੈਂ ਇੱਕ ਤਾਂ ਵਾਹ ਵਾਹੀ ਮੇਰਾ ਜਾਣੀ ਟੋਟਲ ਪੰਜ ਛੇ ਸੌ ਰੁਪਇਆ ਖਰਚਾ ਆ ਰਿਹਾ ਵਿੱਚ ਬੀਜਣ ਬੀਜਣ ਦਾ ਜਿਹੜਾ ਆਉਂਦਾ, ਜਾਣੀ ਮੈਂ ਇਕੱਲਾ ਮਲਚਿੰਗ ਦੇ ਵਿੱਚ ਕਰਨਾ ਮੇਰਾ ਪੰਜ ਤੋਂ ਛੇ ਲੀਟਰ ਤੇਲ ਫੁੱਕਦਾ, ਇਹ ਤੋਂ ਵੱਧ ਨਹੀਂ ਕਦੇ ਫੁੱਕਿਆ।
ਠੀਕ ਹੈ। ਤੇ ਗੁੱਲੀ ਡੰਡੇ ਦੀ ਜਿਹੜੀ ਰੋਕਥਾਮ ਤੋਂ ਛਿੜਕਾਅ ਕਰਦੇ ਆ ਉਹ ਘਟ ਗਏ।
ਬਿਲਕੁਲ ਨਹੀਂ ਜੀ, ਗੁੱਲੀ ਡੰਡਾ ਦਾ ਇੱਕ ਰੁਪਈਆ ਨਹੀਂ ਖਰਚਿਆ ਜੀ ਮੈਂ ਤਿੰਨ ਸਾਲਾਂ 'ਚ।
ਠੀਕ।
ਜਾਣੀ ਮੈਂ ਟੂ ਫੋਰਟੀ ਵਾਲਾ ਜ਼ਰੂਰ ਮੈਂ ਇੱਕ ਅੱਧੀ ਸਪਰੇਅ ਕੀਤੀ ਆ।
ਦੇਖੋ ਕਿਸਾਨ ਵੀਰੋ, ਇਕੱਲਾ ਖਰਚਾ ਨਹੀਂ, ਉਹ ਕਣਕ ਨੂੰ ਰੋਕਦੇ ਵੀ ਆ ਜਿਹੜੇ ਨਦੀਨਨਾਸ਼ਕ ਨੇ ਆਪਣੇ। ਉਹ ਪੀਲੀ ਵੀ ਕਣਕ ਪੈਂਦੀ ਆ, ਡੋਜ਼ ਵੱਧ ਵੀ ਹੁੰਦੀ ਆ, ਫਿਰ ਧੁੰਦਾਂ ਹੋ ਜਾਣ ਤਾਂ ਨਦੀਨ ਰੁਕਦਾ ਵੀ ਨਹੀਂ, ਕਣਕ ਸਗੋਂ ਪੀਲੇ ਪੈ ਜਾਂਦੇ।
ਹਾਂਜੀ ਹਾਂ, ਬਿਲਕੁਲ ਸਹੀ ਗੱਲ।
ਕਾਫੀ ਖਰਚੇ ਫਿਰ ਤੁਹਾਡੇ ਘਟੇ। ਅਗਲਾ ਜਿਹੜਾ ਕਿਸਾਨ ਵੀਰਾਂ ਦੇ ਮਨ 'ਚ ਸਵਾਲ ਆਉਂਦਾ ਬਾਈ ਜੀ, ਉਹ ਇਹ ਆਉਂਦਾ ਵੀ ਕੀ ਮਲਚਿੰਗ ਵਾਲੀ ਵਿਧੀ 'ਚ ਝਾੜ ਬਣੂਗਾ, ਵੀ ਇੰਨੀ ਪਰਾਲੀ ਪਈ ਆ, ਕਿੰਨੀ ਕੁ ਉੱਗਣ ਸ਼ਕਤੀ ਆ, ਕਿੰਨਾ ਕੁ ਜੰਮ ਹੋਊਗਾ, ਇਹ ਸਵਾਲ ਆਉਂਦੇ ਆ ਮਨ 'ਚ।
ਝਾੜ ਮੈਂ ਕਹਿੰਦਾ ਜੀ, ਮੈਂ ਇਹ ਚੀਜ਼ ਦੀ ਗਾਰੰਟੀ ਲੈਂਦਾ ਵੀ ਝਾੜ ਥੋੜ੍ਹਾ ਘਟੂਗਾ ਨਹੀਂ ਦੂਜੀ ਨਾਲ।
ਅੱਛਾ ਜੀ,
ਹਾਂਜੀ, ਝਾੜ ਉਹਦੇ ਬਰਾਬਰ ਵੱਧ ਭਾਵੇਂ ਜਾਵੇ, ਘਟਦਾ ਨਹੀਂ ਗਾ ਜੀ।
ਘਟਦਾ।
ਹਾਂਜੀ ਹਾਂ, ਪਲੱਸ ਤੁਹਾਨੂੰ ਇਹਦਾ ਫਾਇਦਾ ਜੀਰੀ 'ਚ ਆਉਣਾ ਜੀ, ਜੀਰੀ ਦੇ ਟਾਈਮ ਟਾਈਮ ਤੁਹਾਨੂੰ ਐਟਲੀਸਟ ਦੋ ਜਾਂ ਤੁਹਾਡੇ ਤਿੰਨ ਕੱਟੇ ਜੀਰੀ 'ਚ ਵਧਣਗੇ ਜੀ ਕਿੱਲੇ 'ਚ, ਕਿਉਂਕਿ ਤੁਹਾਡਾ ਫਰੀ ਦਾ ਪੋਟਾਸ਼ ਪੈ ਰਿਹਾ ਜੀ ਦੋ ਥੈਲੇ, ਫਰੀ ਦਾ ਸਲਫਰ ਪੈ ਰਿਹਾ, ਆਪਾਂ ਮੈਗਨੀਸ਼ੀਅਮ ਸਭ ਕੁਝ ਪੈ ਰਿਹਾ ਜੀ ਤੁਹਾਡਾ ਵਿੱਚ, ਜੈਵਿਕ ਮਾਦਾ ਵੱਧਦਾ ਜੀ ਤੁਹਾਡਾ ਹੰਡਰਡ ਪਰਸੈਂਟ।
ਹੂੰ ਜੈਵਿਕ ਮਾਦਾ ਵੱਧ ਰਿਹਾ ਦੇਖੋ ਲਗਾਤਾਰ।
ਹਾਂਜੀ ਹਾਂ, ਤੁਹਾਡੇ ਜਿਹੜਾ ਥੱਲੇ ਗੰਡੋਏ ਹੋਰ ਮਾਈਕਰੋ ਆਰਗੇਨਿਜ਼ਮ ਆ ਸਾਰਾ ਵਧਣਾ ਜੀ ਵਿੱਚ।
ਉਹ ਕਿਸਾਨ ਵੀਰੋ ਦੇਖੋ ਕਿੱਡੀ ਵਧੀਆ ਗੱਲ ਆ ਵੀ ਖਰਚੇ ਤਾਂ ਘਟੇ ਹੀ ਆ, ਝਾੜ ਸਾਡਾ ਬਰਕਰਾਰ ਰਹਿਣਾ, ਅਗਲੀ ਫਸਲ ਤੇ ਵੀ ਪੋਜ਼ਿਟਿਵ ਇੰਪੈਕਟ ਆ, ਤੇ ਨਾਲ ਦੀ ਨਾਲ ਜਿੰਨੀ ਉਪਜਾਊ ਸ਼ਕਤੀ ਦੇਖੋ ਇੱਕ ਕਿੱਲੇ ਦੀ ਪਰਾਲੀ 'ਚ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਸੱਠ ਕਿੱਲੋ ਸਿੱਧੀ ਪੋਟਾਸ਼ ਆ, ਉਹ ਬਹੁਤ ਵੱਡੀ ਗੱਲ ਆ। ਅਠਾਰਾਂ ਉੱਨੀ ਸੌ ਦਾ ਪੋਟਾਸ਼ ਆਪਾਂ ਵਿੱਚ ਰਲਾ ਲਿਆ। ਤੇ ਜਦੋਂ ਇੱਕ ਇੱਕ ਹੋਰ ਗੱਲ ਆ ਵੀ ਜਦੋਂ ਮਲਚਿੰਗ ਰਹਿੰਦੀ ਆ, ਮੋਇਸਚਰ ਕੰਜ਼ਰਵ ਰਹਿੰਦਾ, ਉਹ ਜਿਹੜੀ ਬਾਅਦ ਚ ਗਰਮੀ ਪੈਂਦੀ ਆ, ਉਹ ਤੋਂ ਵੀ ਕਣਕ ਨੂੰ ਖਾਸੀ ਰਾਹਤ ਰਹਿੰਦੀ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ ਆ ਵੀ।
ਹਾਂਜੀ।
ਤੇ ਇਹਦੇ ਨਾਲ
ਤੁਸੀਂ ਤੁਸੀਂ ਕਿੰਨਾ ਕੁ ਥੱਲੇ ਦੇਖਿਆ ਵੀ ਨਮੀ ਰਹਿੰਦੀ ਹੈ ਖੇਤਾਂ 'ਚ?
ਨਮੀ ਵੀਰ ਜੀ ਇੱਕ ਤਾਂ ਹੈਗੀ ਜੀ, ਜਦੋਂ ਆਪਾਂ ਉੱਤੇ ਤਾਂ ਫਿਰ ਵੀ ਤੁਹਾਨੂੰ ਦੇਖਣ ਨੂੰ ਨਹੀਂ ਲੱਗਣੀ ਨਮੀ ਜਦੋਂ ਵੀ ਪੱਟਣਾ, ਐਟਲੀਸਟ ਜਦੋਂ ਚਾਰ ਇੰਚ ਥੱਲੇ ਜਾਣਾ ਤੁਹਾਨੂੰ ਤੁਸੀਂ, ਉੱਥੇ ਫਿਰ ਵੀ ਲੱਡੂ ਵੱਟ ਹੁੰਦਾ ਹੁੰਦਾ, ਇੰਨੀ ਗਿੱਲ ਆਪਣੀ ਥੱਲੇ ਨਮੀ ਰਹਿੰਦੀ ਹੈ ਜੀ।
ਹਾਂਜੀ। ਹੂੰ ਹੂੰ ਉਹੀ ਗੱਲ ਹੈ ਵੀ ਜਦੋਂ ਕਿਸਾਨ ਦੋਸਤੋ ਗਿੱਲ ਰਹੂਗੀ, ਉਹ ਜਿਹੜੀਆਂ ਹੀਟ ਟੋਲਰੈਂਟ ਵੈਰਾਈਟੀਆਂ ਨੇ ਉਹਨਾਂ ਨੇ ਝਾੜ ਸਾਨੂੰ ਹੋਰ ਵਧੀਆ ਦੇਣੀ, ਉਹ ਗਰਮੀ ਨੂੰ ਸਾਰਨ ਦੀ ਸਮਰੱਥਾ ਹੁੰਦੀ।
ਹਾਂਜੀ ਹਾਂ, ਕਿਉਂਕਿ ਇੱਕ ਮੌਸਮ ਥੱਲੇ ਸਿੱਲਾ ਰਹਿੰਦਾ ਜੀ, ਜੜ ਨੂੰ ਜਿਹੜੀ ਪ੍ਰੋਪਰ ਜਿਵੇਂ ਜਿੰਨੀ ਕੁ ਸਿੱਲ ਚਾਹੀਦੀ ਹੈ ਉਨੀ ਕੁ ਮੇਨਟੇਨ ਰਹਿੰਦੀ ਹੈ ਥੱਲੇ।
ਹੂੰ ਜਦੋਂ ਸਿੱਲ ਰਹਿੰਦੀ ਹੈ ਜੀ, ਮਾਈਕਰੋ ਆਰਗੇਨਿਜ਼ਮ ਜਾਂ ਮਾਈਕਰੋਬਸ ਜਿਹੜੇ ਨੇ, ਜਿਹੜੇ ਲਾਭਦਾਇਕ ਨੇ ਫਸਲ ਲਈ, ਜ਼ਮੀਨ ਦੇ ਲਈ, ਉਹਨਾਂ ਦੀ ਗਿਣਤੀ ਵੱਧਦੀ ਹੈ, ਜੈਵਿਕ ਮਾਦਾ ਵਧੂਗਾ ਤੁਹਾਡਾ। ਤੋਂ ਕਿਸਾਨ ਵੀਰੋ, ਜਿਵੇਂ ਅਜੀਤ ਜੀ ਨੇ ਦੱਸਿਆ ਵੀ ਆਪਾਂ ਖਰਚੇ ਘਟਾ ਰਹੇ ਹਾਂ, ਝਾੜ ਵੀ ਵਧੀਆ, ਤੁਸੀਂ ਬਾਕੀ ਕਿਸਾਨਾਂ ਨੂੰ ਇਹਦੇ ਬਾਰੇ ਸੰਦੇਸ਼ ਕੀ ਦੋਗੇ?
ਮੇਰਾ ਸੰਦੇਸ਼ ਇਹੀ ਹੈ ਜੀ ਵੀ ਆਪਾਂ ਮਲਚਿੰਗ ਵਿਧੀ ਨੂੰ ਅਪਣਾਈਏ ਜੀ। ਇੱਕ ਤਾਂ ਕਿਸਾਨ ਦੇ ਹੱਕ ਦੀ ਹੈ ਜੀ ਇਹ, ਖਰਚੇ ਘੱਟਦੇ ਨੇ ਜੀ ਆਪਣੇ, ਪਲੱਸ ਆਪਣੀ ਖੇਤ ਦੀ ਉਪਜਾਊ ਸ਼ਕਤੀ ਵੱਧਦੀ ਹੈ ਜੀ।
ਜੀ। ਬਿਲਕੁਲ।
ਅਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਦੀ ਮੈਂ ਕਹਿੰਦਾ ਵੀ ਸਭ ਤੋਂ ਆਪਣੀ ਧਰਤੀ ਲਈ ਸਭ ਤੋਂ ਵੱਡਾ ਵਰਦਾਨ ਆ ਜੀ। ਕਿਉਂਕਿ ਇੱਕ ਤਾਂ ਆਪਾਂ ਖਰਚਿਆਂ ਤੋਂ ਬਚਾਂਗੇ, ਜਿਵੇਂ ਗੁੱਲੀ ਡੰਡਾ ਨਹੀਂ ਮਰਦਾ ਆਪਾਂ ਨੂੰ ਜਦੋਂ ਗੁੱਲੀ ਡੰਡਾ ਹੋ ਜਾਂਦਾ।
ਬਹੁਤ ਸਹੀ ਗੱਲ, ਬਹੁਤ ਸਹੀ ਤੇ
ਹਾਂਜੀ ਹਾਂ, ਗੁੱਲੀ ਡੰਡਾ ਹੁੰਦਾ ਕਿਉਂਕਿ ਗੁੱਲੀ ਡੰਡੇ ਨੇ ਜੰਮਣਾ ਪਹਿਲੇ ਇੰਚ ਜੀ, ਪਹਿਲੇ ਇੰਚ ਆਪਾਂ ਢੱਕ ਦੇਣਾ, ਗੁੱਲੀ ਡੰਡੇ ਨੇ ਜੰਮਣਾ ਨਹੀਂ ਜੀ।
ਬਹੁਤ ਵਧੀਆ। ਕਿਸਾਨ ਦੋਸਤੋ, ਸਰਦਾਰ ਅਜੀਤ ਸਿੰਘ ਜੀ ਨੇ ਗੱਲ ਕਹੀ ਹੈ ਵੀ ਇੱਕ ਵਰਦਾਨ ਹੈ ਇਹ ਤਕਨੀਕ, ਤੇ ਜਿਹੜੇ ਛੋਟੇ ਸਾਡੇ ਕਿਸਾਨ ਨੇ ਜਿਨ੍ਹਾਂ ਨੂੰ ਵੱਡੇ ਟਰੈਕਟਰਾਂ ਤੋਂ ਲੱਗਦਾ ਵੀ ਅਸੀਂ ਕਿੱਥੋਂ ਕੰਮ ਕਰਾਂਗੇ, ਉਹਨਾਂ ਲਈ ਮੈਂ ਅਪੀਲ ਕਰਦਾ ਕਿ ਤੁਸੀਂ ਮਲਚਿੰਗ ਵਿਧੀ ਕੰਨੀ ਨੂੰ ਆਓ, ਆਪਣੇ ਖੇਤੀ ਖਰਚੇ ਘਟਾਓ ਤੇ ਉੱਥੇ ਵਾਤਾਵਰਨ ਵੀ ਬਚਾਉਣਾ, ਮਿੱਟੀ ਦੀ ਉਪਜਾਊ ਸ਼ਕਤੀ ਵੀ ਵਧੂਗੀ। ਧੰਨਵਾਦ ਜੀ ਵੀਰ ਜੀ।
Thank you ਜੀ।